ਹਾਂਜੀ ਸਸਿਕਾ ਸਸਿਕਾ ਜੀ ਅੱਛਾ ਕੌਣ ਬੋਲ ਰਹੇ ਹੋ ਮਾਨ ਗੱਲ ਕਰ ਰਹੇ ਹਾਂ ਜੀ ਮਾਨ ਕਦੀ ਤੇਰੀ ਮੇਰੀ ਜ਼ਿੰਦਗੀ ਚ ਪਹਿਲੇ ਗੱਲ ਹੋਈ ਨਹੀਂ ਜੀ ਕਦੀ ਮੈਂ ਤੇਰੇ ਬਾਰੇ ਚ ਕੋਈ ਪੂਰੀ ਗੱਲ ਕੀਤੀ ਹੋਵੇ ਨਹੀਂ ਜੀ ਤੇ ਤੂੰ ਮੈਨੂੰ ਛਤਰ ਮਾਰਨੇ ਤੇ ਛਿੱਤਰ ਭਾਜੀ ਦੇਖੋ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ ਤੁਸੀਂ ਖਾਲੀ ਸਾਨੀ ਦਾ ਕਿਉਂ ਉਹ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਮੈਨੂੰ ਜਿਹਨੇ ਇੱਕ ਕੁੜੀ ਮਾਰਤੀ ਇੱਕ ਸੋਨੇ ਸਰਦਾਰ ਸਾਹਿਬ ਇੱਕ ਬੇਨਤੀ ਸੋਨੇ ਪਹਿਲਾਂ ਬਾਕੀ ਤੁਹਾਡੀ ਸੁਣ ਲਾਂਗਾ ਸਰ ਮੇਰੀ ਸੁਣਨਾ ਮੇਰੀ ਸੁਣਨਾ ਹਾਂਜੀ ਤੁਹਾਨੂੰ ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ ਮੈਂ ਇੰਡੀਆ ਨਹੀਂ ਹਾਂ ਹਾਂਜੀ ਠੀਕ ਹੈ ਹਾਂਜੀ ਮੇਰਾ ਪਤਾ ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ ਤੇ ਐਵੇਂ ਮੂੰਹ ਚੱਕ ਕੇ ਦਿਓ ਨਹੀਂ ਕਰਦੀ ਦਾ ਹੁੰਦਾ ਕਿ ਮੈਂ ਛੇਤਰ ਮਰਾਂਗਾ ਮੈਂ ਇਹ ਕਰਾਂਗਾ ਮੈਂ ਉਹ ਕਰਾਂਗਾ ਸਿਰਫ ਚਾਰ

ਕੋਈ ਗੱਲ ਨਹੀਂ ਤੁਸੀਂ ਇਹ ਦੱਸੋ ਪਹਿਲਾਂ ਤੁਹਾਡੀ ਗੱਲ ਸਾਰੀ ਮਨਜ਼ੂਰ ਹੈ ਠੀਕ ਹੈ ਮੈਨੂੰ ਇਹ ਦੱਸੋ ਤੇ ਚ ਮੈਂ ਗਲਤ ਕੀ ਕੀਤਾ ਗਲਤ ਕੀ ਕੀਤਾ ਤੁਸੀਂ ਅੰਮ੍ਰਿਤਪਾਲ ਮਹਿਰੂ ਦੀ سپورਟ ਕਰਦੇ ਹੋ ਨਹੀਂ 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 ਤੁਹਾਡਾ ਪਾਕਿਸਤਾਨ ਦਾ ਸਾਡਾ ਕੋਈ ਇੰਡੀਆ ਦਾ 1 ਮਿੰਟ 1 ਮਿੰਟ ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ ਕੋਈ ਨਹੀਂ ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ ਤੁਸੀਂ ਪਹਿਲਾਂ ਉਹਦਾ ਬਲਸਟ ਕੀਤਾ ਦੋਸਤ ਜੀ ਇਸੇ ਪੰਜਾਬ 'ਚ ਬਹਿ ਕੇ ਇਸਲਾਮ ਨੂੰ ਖਾਣਾ ਕਾਫਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵਜਦੇ ਨੇ ਦੇਖੋ ਪੱਟੀ ਸਾਹਿਬ ਮੇਰੀ ਗੱਲ ਸੁਣਿਓ ਦੇਖੋ ਇਸਲਾਮ ਨੂੰ ਪੰਜਾਬ 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ ਨਾ ਮੁਸਲਮਨ ਨੂੰ ਜਿਹਨਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਲੋਂ ਤੇ ਹੁਣ ਗਨ ਮੈਨੂੰ ਵੀ ਮਿਲ ਗਏ ਨੇ ਸਾਰਾ ਕੁਝ ਹੋ ਗਿਆ ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਐਲਫੀ ਆਲਾ ਨਾ ਉੱਥੇ ਸਿਟਵਾਂਦਾ ਮੈਂ ਦੂਜਾ ਸਿਟਵਾਂਦਾ ਕਿ ਪੂਰਾ ਮੱਲਾ ਉੱਡਦਾ ਨੀ ਫਿਰ ਤੁਸੀਂ ਇਹ ਇਹ ਚੰਗਾ ਇਹ ਤੁਸੀਂ ਚੰਗਾ ਕੰਮ ਕਰਦੇ ਹੋ ਚੰਗਾ ਸੋਧਦੇ ਹੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਪੰਜਾਬ ਦਾ ਮਾਹੌਲ ਜਿਹੜੀਆਂ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ ਪੰਜਾਬੀ ਨੂੰ ਖਰਾਬ ਕੀਤੀ ਖਲੋਤੀ ਬਾਈ ਜੀ ਮੇਰੀ ਗੱਲ ਸੁਣਿਓ ਬਾਈ ਜੀ ਮੇਰੀ ਗੱਲ ਸੁਣਿਓ ਨਹੀਂ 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 ਤੁਹਾਡੀ ਗੱਲ ਐਗਰੀ ਆ ਕਿਹੜਾ ਕਿਹੜਾ ਪੰਜਾਬੀ ਔਰ ਮੈਨੂੰ ਇੱਕ ਮਿੰਟ ਹਾਂਜੀ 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 ਪੰਜਾਬੀ ਤੇ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਪਹਿਣਾ ਤੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ ਹਾਂਜੀ ਜਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬੈਠ ਕੇ ਕਹਿੰਦਾ ਹੈ ਜਨਾਨੀਆਂ ਨੂੰ ਕਿ ਕੋੜੇ ਲਾ ਕੇ ਉਹ ਪਿੱਛੇ ਖੜੀ ਹੋ ਜਾ ਐਵੇਂ ਤੇ ਪੰਜਾਬੀਆਂ ਦੇ ਘਰੇ ਗ੍ਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ ਮੈਨੂੰ ਨਹੀਂ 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 ਗ੍ਰਨੇਡ ਕਿਸ ਗੱਲ ਦੀ ਤੁਸੀਂ ਕਹਿ ਰਹੇ ਹੋ ਕਦੇ ਨੰਗਿਆਂ ਦੀ ਗੱਲ ਕਰਦੇ ਹੋ ਕਦੇ ਗ੍ਰਨੇਡ ਹੀ ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ ਪੱਟੀ ਸਾਹਿਬ ਪੱਟੀ ਸਾਹਿਬ ਇੱਕ ਮੇਰੀ ਗੱਲ ਸੁਣ ਲਿਓ ਬੇਨਤੀ ਕਿਸੇ ਲੇਡੀ ਸੇ ਹੱਥ ਪਾਉਣਾ ਕਿੱਡਿਕ ਸ਼ਾਬਾਸ਼ੀ ਇਹ ਦੱਸੋ ਪਹਿਲਾਂ ਤੁਸੀਂ ਮੈਨੂੰ ਛ ਲੇਡੀਜ਼ ਨੂੰ ਮਾਰ ਦੇਣਾ ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ ਪੰਜਾਬ ਚ ਹੋਰ ਮੁੱਦੇ ਬਹੁਤ ਨੇ ਹੋਰ ਕੁੜੀਆਂ ਨੇ ਉਹਨੂੰ ਸਮਝਾਇਆ ਜਾ ਸਕਦਾ ਕੱਲ ਮੈਂ ਤਿੰਨ ਪੇਜ ਬੰਦ ਕਰਾਏ ਕੱਲ ਸਾਈਬਰ ਦੇ ਕੰਪਲੀਟ ਕਰਕੇ ਤਿੰਨ ਪੇਜ ਬੰਦ ਕਰਾਏ ਉਹਨਾਂ ਨੂੰ ਸਮਝਾਇਆ ਉਹਨਾਂ ਨੂੰ ਬੜੀ ਬੜੀ ਸਮਝਾਇਆ ਗਿਆ ਉਹ ਨਹੀਂ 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 ਗਲਤ ਦੇਖੋ ਅਮਰਪਾਲ ਮੈਨੂੰ ਤੁਸੀਂ ਹੱਕ ਨਹੀਂ ਮੈਂ ਸਿਰਫ ਇਹ ਬੇਸ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਕਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਟ ਵਾਲੀ ਚੀਜ਼ ਪਾਈ ਹੋਈ ਹੈ ਨਾ ਮੇਰਾ ਭਰਾ ਹਾਂਜੀ ਉਹ ਮੈਂ ਤੁਹਾਨੂੰ ਦੱਸੀਏ ਉਹਦਾ ਨਾ ਤੇ ਕੋਈ ਪੇਚ ਬੰਦ ਹੋਇਆ ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਚ ਵੇਖਿਆ ਜਾ ਕੇ ਕਦੀ ਕਿਹੜੇ ਦਾ ਜੀ ਰੋਜ਼ਰ ਦਾ ਕਿਹਦਾ ਜੀ ਕਿਦਾਂ ਰੋਜ਼ਰ ਦਾ ਜਿਹਦੇ ਘਰ ਘਟਨੇ ਜਿਹਦੇ ਯੂਟਿਊਬਰ ਯੂਟਿਊਬਰ ਦੀ ਗੱਲ ਕਰ ਯੂਟਿਊਬਰ ਵਾਲੇ ਦੀ ਨਾ ਹਾਂ ਉਹਦਾ ਕਦੀ ਜਾ ਕੇ ਪੇਚ ਵੇਖਿਆ ਤੁਸੀਂ ਤੁਸੀਂ ਗਲਤ ਤਾਂ ਨਹੀਂ ਬੋਲਿਆ ਬਾਈ ਜੀ ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ ਦੱਸੋ ਮੈਨੂੰ ਨੀ ਬੋਲਿਆ ਮੇਰੇ ਇਸਲਾਮ ਦੇ ਬਾਰੇ ਨਹੀਂ ਨਹੀਂ ਜੇ ਇਸਲਾਮ ਸੁਣੋ ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੀਟ ਦਊਗਾ ਉਹਦੀ ਕੰਪਲੀਟ ਜੇ ਇਸਲਾਮ ਨੂੰ ਮੁਸਲਮ ਜਾਂ ਹਿੰਦੂ ਕਿਸੇ ਨੂੰ ਵੀ ਧਰਮ ਦੇ ਫਿਲਾਲੇ ਨਫ਼ਰਤ ਕਰ ਰਹਿਣਾ ਉਹ ਡੀਐਸਪੀ ਤੁਹਾਡੇ ਡੀਐਸਪੀਆ ਨੂੰ ਮੇਲਾ ਕਰ ਕਰ ਮਰ ਗਏ ਆ ਵਾ ਮੈਂ ਉਹਨਾਂ ਕੋਈ ਗੱਲ ਨਹੀਂ ਦੇਖੋ ਕੋਈ ਇਸਲਾਮ ਨੂੰ ਕੋਈ ਗਲਤ ਹੋ ਕਿਹਾ ਕਿ ਮਾਲੂ پورے ਤੁਹਾਡੇ ਇੱਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ ਸਾਰਾ ਕੁਝ ਦਿੱਤਾ ਉਹ ਸਪੀ ਨੇ ਮੈਨੂੰ ਇੱਕ ਇੱਕ ਸਾਲ ਲਾਰੇ ਲਾਈ ਰੱਖੇ ਮੈਂ ਦੇਣਾ ਪਰਚਾ ਮੈਂ ਦੇਣਾ ਪਰਚਾ ਮੈਂ ਜੀ ਕਰਨਾ ਮੈਂ ਹਉਂ ਜੀ ਕਰਨਾ ਉਹਨੇ ਕੱਖ ਨਹੀਂ ਕੀਤਾ ਫਿਰ ਜਾ ਕੇ ਮੈਂ ਮਜਬੂਰ ਹੋ ਕੇ ਕੰਮ ਕੀਤਾ ਨਹੀਂ ਨਹੀਂ ਫਿਰ ਤਰੀਕਾ ਨਹੀਂ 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 ਤੁਸੀਂ ਤੁਹਾਡੇ ਦੇਖੋ ਤੁਹਾਡੇ ਇੱਦੇ ਸੈੱਲ ਹੈਗੇ ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ ਇਹ ਦੱਸੋ ਪਹਿਲਾਂ ਸੁਣੂੰਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ ਮੇਲ ਕਰੋ ਇੰਡੀਆ ਅੱਜ ਉਹਦੇ ਪੈਰਾ ਚ ਬਹਿ ਜਾਵਾ ਫੋਨ ਤੇ ਬੰਦਾ ਕਹਿੰਦਾ ਨਾ ਕਿ ਸਾਰੇ ਇਸ ਫਰੂਫ ਨੇ ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ ਅੱਜ ਤੱਕ ਕੋਈ ਮੈਂ ਨਾ ਟਿਕਟੋਕ ਇੰਡੀਆ ਦੇ ਵਿੱਚ ਬਹਿ ਨਹੀਂ ਟਿਕਟੋਕ ਇੰਡੀਆ ਚ ਬਹਿ ਨੇ ਬਹਿ ਨੇ ਕਿਸ ਤਰ੍ਹਾਂ ਇਹ ਚਲਾ ਰਹੇ ਨੇ ਟਿਕਟੋਕ ਇੰਡੀਆ ਦੇ ਵਿੱਚ ਬਹਿ ਕੇ ਇੰਡੀਆ ਚ ਜਿਹੜੀ ਕੰਪਨੀ ਇੰਡੀਆ ਚ ਜਿਹੜੀ ਟਿਕਟੋਕ ਉਹ ਨਹੀਂ ਚੱਲਦੀ ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਤੁਹਾਨੂੰ ਵੀ ਪਤਾ ਹੀ ਹੈ ਭਾਈ ਜਾਨ ਕਿ ਲਾਈਵ ਬੈਠੇ ਹੋਏ ਨੇ ਮੈਂ ਤੁਹਾਨੂੰ 10 ਬੰਦਿਆਂ ਦੀ ਹਾਈਟ ਭੇਜਣਾ ਵਾ ਵੀਡੀਓ ਜਲੰਧਰ ਦੇਆਂ ਦੀਆਂ ਜਿਹੜੇ ਉਹਨੋਂ ਇਕੱਠੇ ਹੋ ਕੇ ਸਾਰੇ ਆਏ ਘੁੱਤੇ ਨੇ ਆਪਣੇ ਘਰਾਂ ਦੇ ਵਿੱਚੋਂ ਵੀਪੀਆਂ ਲਾ ਕੇ ਸਿਮਾ ਪਾ ਕੇ ਚੋਰੀ ਤਰੀਕੇ ਨਾਲ ਆਈਪੀ ਜੋ ਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਂਦੇ ਪਏ ਨੇ ਬਾਈ ਜੀ ਮੈਨੂੰ ਦੇਖੋ ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ ਸਭ ਤੋਂ ਪਹਿਲਾਂ ਤੁਹਾਡੀ ਗੱਲ ਚੈੱਕ ਰਹੀਆਂ ਤੁਸੀਂ ਸਭ ਤੋਂ ਤੁਹਾਡੀ ਗੱਲ ਮੰਨਦੇ ਆ ਠੀਕ ਹੈ ਤਾਂ ਉਹਨੇ ਪਰ ਮਤਲਬ ਜੇ ਤੋ ਪੁਲਿਸ ਦੇਖੋ ਟਾਈਮ ਜ਼ਰੂਰ ਲਾਂਦੀ ਹੈ ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਂਦੀ ਹੈ ਕਿ ਨਹੀਂ ਸੁਣਦੇ ਸੁਣਦੇ ਆ ਬਾਈ ਜੀ 10 ਸਾਲ ਖੱਪਿਆ 8 ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ ਐਸਪੀ ਦੇ ਪਿੱਛੇ ਤੁਹਾਡੇ ਪੁਲਿਸ ਸਾਰਿਆਂ ਦੇ ਪਿੱਛੇ ਕੁਝ ਵੀ ਨਹੀਂ ਹੁੰਦਾ ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ ਜੇ ਤੁਸੀਂ ਐਸਪੀ ਨੂੰ ਕਹੇ ਤਾਂ ਸੀ ਮੀਡੀਆ ਸਾਹਮਣੇ ਲੈ ਕੇ ਆਉਂਦੀ ਸੀ ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ ਉਹ ਅੱਧੇ ਬੋਲਦੇ ਪਹਿਲਾਂ ਸੁਣਦੀ ਹੈ ਐਸਪੀ ਦੀ ਰਿਕਾਰਡਿੰਗ ਵੀ ਬਾਈ ਰਹੀ ਤੁਹਾਡੀ ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਤੁਹਾਡੀ ਆਪਣੀ ਗੱਲ ਦੇਖੋ ਮੈਂ ਤੁਹਾਨੂੰ ਕਹਿੰਦਾ ਤੁਸੀਂ ਕਹਿੰਦੇ ਪੁਰਤਗਾਲ ਲਾਜੋ ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿਵੇਂ ਪੁਰਤਗਾਲ ਪਹੁੰਚ ਜਾਵਾਂ ਤੁਹਾਨੂੰ ਸਿੱਧੀ ਗੱਲ ਦੱਸਾਂ ਠੀਕ ਹੈ ਮੇਰੀ ਕਸ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਤੇ ਫਿਰ ਐਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀਦੀਆਂ ਹੁੰਦੀਆਂ ਨਾ ਫਿਰਿਆ ਤੁਸੀਂ ਮਾਹੌਲ ਕਹਦੇ 1 ਮਿੰਟ ਫੜੀਆਂ ਤਾਂ ਮੈਂ ਸੱਚ 1 ਮਿੰਟ ਪੱਟੀ ਜੀ ਇੱਕ ਗੱਲ ਸੁਣਿਓ ਜੀ ਤੁਹਾਨੂੰ ਮੈਂ ਇਹ ਦੱਸੋ ਪੰਜਾਬ ਦਾ ਮੌਲ ਕਿਉਂ ਖਰਾਬ ਕਰਦੇ ਤੁਸੀਂ ਕਦੇ ਸਿੱਧੂ ਮੂਸੇ ਦਾ ਲੈ ਕੇ ਕਦੇ ਲੋਰੀ ਬਿਸ਼ਨੋਈ ਵੱਡਾ ਗੈਂਗਸਟਰ ਨਾਲਾ ਕੰਮ ਕਰਦੇ ਪਿਓ ਜਦੋਂ ਯਾਰ ਮੈਂ ਤਾਂ ਮੇਰੀ ਗੱਲ ਸੁਣਿਓ ਮੈਂ ਦੇਖੋ ਸੁਣਿਓ ਆਪਾਂ ਸੱਚ ਲਈ ਖੜੇ ਆਂ ਸੱਚ ਲਈ ਬੋਲਾਂਗੇ ਕੋਈ ਧਰਮ ਦਾ ਮੁੱਦਾ ਸੱਚ ਦੇ ਵਿੱਚ ਤਰੀਕਾ ਤੇ ਸੈਟ ਕਰ ਤੂੰ ਜਿੱਦੜ ਮਰਨ ਦੀ ਗੱਲਾ ਕਰਦਾ ਪਿਆ ਸੱਚ ਬੋਲ ਤੂੰ ਜੋ ਤਰ੍ਹਾਂ ਦਿਲ ਕਰਦਾ ਬੋਲ ਮੈਨੂੰ ਕੋਈ ਪਰਵਾਹ ਨਹੀਂ ਕਿ ਤੂੰ ਕੀ ਬੋਲਦਾ ਪਿਆ ਆ ਕੇ ਆਂਦੇ ਪਏ ਨੇ ਬਾਈ ਜੀ ਮੈਨੂੰ ਦੇਖੋ ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ ਸਭ ਤੋਂ ਪਹਿਲਾਂ ਤੁਹਾਡੀ ਗੱਲ ਚ ਐਗਰੀ ਆ ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ ਠੀਕ ਹੈ ਤਾਂ ਉਹਨੇ ਪਰ ਮਤਲਬ ਜੇ ਤੂੰ ਪੁਲਿਸ ਦੇਖੋ ਟਾਈਮ ਜ਼ਰੂਰ ਲਾਂਦੀ ਹੈ ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਂਦੀ ਹੈ ਕਿ ਨਹੀਂ ਸੁਣਦੇ ਸੁਣਦੇ ਆ ਬਾਈ ਜੀ ਢੇਡ ਸਹਾਰ ਖੱਪਿਆ ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ ਐਸਪੀ ਦੇ ਪਿੱਛੇ ਤੁਹਾਡੇ ਪੁਲਿਸ ਸਾਰਿਆਂ ਦੇ ਪਿੱਛੇ ਕੁਝ ਵੀ ਨਹੀਂ ਹੁੰਦਾ ਤੇ ਬਾਈ ਜੀ মিডিਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ ਇਹ মিডিਆ ਦੇ ਸਾਹਮਣੇ ਲੈ ਕੇ ਆਣੀ ਸੀ ਜੇ ਤੁਸੀਂ ਐਸਪੀ ਨੂੰ ਕਹੇ ਤਾਂ ਸੀ মিডিਆ ਸਾਹਮਣੇ ਲੈ ਕੇ ਆਉਂਦੀ ਸੀ ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ ਬਾਈ ਰਹੀ ਤੁਹਾਡੀ ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਤੁਹਾਡੀ ਆਪਣੀ ਗੱਲ ਦੇਖੋ ਮੈਂ ਤੁਹਾਨੂੰ ਕਹਿੰਦਾ ਤੁਸੀਂ ਕਹਿੰਦੇ ਪੁਰਤਗਾਲ ਆ ਜਾਓ ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਪੁਰਤਗਾਲ ਪਹੁੰਚ ਜਾ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਠੀਕ ਹੈ ਮੇਰੀ ਕਸਰ ਤੁਹਾਡੀ ਭੈਣ ਨੂੰ ਔਕਾਤ ਨਹੀਂ ਹੈਗੀ ਤੇ ਫਿਰ ਇਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀਦੀਆਂ ਹੁੰਦੀਆਂ ਨਾ ਫਿਰ ਯਾਰ ਤੁਸੀਂ ਮਾਹੌਲ ਕਰਦੇ 1 ਮਿੰਟ ਫੜੀਆਂ ਤਾਂ ਮੈਂ ਸੱਚ 1 ਮਿੰਟ ਭੱਟੀ ਜੀ ਇੱਕ ਗੱਲ ਸੁਣਿਓ ਜੀ ਤੁਹਾਨੂੰ ਮੈਂ ਏ ਦੱਸੋ ਪੰਜਾਬ ਦਾ ਮੌਲ ਕਿਉਂ ਖਰਾਬ ਕਰਦੇ ਤੁਸੀਂ ਕਦੇ ਸਿੱਧੂ ਮੂਸੇ ਦਾ ਲੈ ਕੇ ਕਦੇ ਲੋਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ ਯਾਰ ਖੇਤਰਖਾਨਾ ਵਾਲਾ ਕੰਮ ਕਰਦੇ ਪਿਓ ਜਦੋਂ ਯਾਰ ਮੈਂ ਤਾਂ ਮੇਰੀ ਗੱਲ ਸੁਣਿਓ ਮੈਂ ਦੇਖੋ ਸੁਣਿਓ ਆਪਾਂ ਸੱਚ ਲਈ ਖੜੇ ਆਂ ਸੱਚ ਲਈ ਬੋਲਾਂਗੇ ਕੋਈ ਧਰਮ ਦਾ ਮੁੱਦਾ ਕੀ ਬੋਲ ਤੂੰ ਜੂਤਰਾ ਦਿਲ ਕਰਦਾ ਬੋਲ ਹੈ ਮੈਨੂੰ ਕੋਈ ਪਰਵਾਹ ਨਹੀਂ ਕੀ ਬੋਲਦਾ ਪਿਆ ਲੇਕਿਨ ਮੈਂ ਤੇਰੇ ਕੋਲ ਇਸ ਚੀਜ਼ ਦਾ ਜਵਾਬ ਲੈ ਰਿਆ ਵਾਂ ਕਿ ਤੂੰ ਆਪਣੀ ਵੀਡੀਓ ਚ ਕਹਿ ਰਿਹਾ ਕਿ ਮੈਂ ਸ਼ਹਾਜ਼ਾਦ ਭੱਡੀ ਨੂੰ ਛਿੱਤਰ ਮਾਰਨੇ ਨੇ ਆਵੇ ਇੰਡੀਆ ਤੈਨੂੰ ਵੀ ਬੜੇ ਚੰਗੇ ਤਰੀਕੇ ਨਾਲ ਪਤਾ ਹੈ ਕਿ ਮੈਂ ਇੰਡੀਆ ਨਹੀਂ ਆ ਸਕਦਾ ਤੁਹਾਡੇ ਕੋਲ ਜੇ ਸੁਣੋ ਸੁਣ ਸੁਣ ਤੁਹਾਡੇ ਕੋਲ ਜੇ ਤੁਹਾਡੇ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ ਤੇ ਇੰਡੀਆ ਨੂੰ ਕੀ ਦਿੱਕਤ ਹੈ ਤੁਹਾਨੂੰ ਇੰਡੀਆ ਤਾਂ ਆ ਹੀ ਸਕਦੇ ਹੋ ਉੱਚ ਕੀ ਹੈ ਯਾਰ ਤੂੰ ਪਾ ਤੂੰ ਪਾ ਸਰਦਾਰ ਕੀ ਹੋਇਆ ਦੱਸੋ ਪਾਗਲ ਕਿਸ ਗੱਲ ਤੋਂ ਮੈਂ ਤੁਹਾਡੇ ਕੋਲ ਨੈਸ਼ਨਲ ਇੱਕ ਬੰਦਾ ਤੇਰੇ ਉੱਤੇ ਉਹਦੇ ਉੱਤੇ ਇਤਨੇ ਕੇਸ ਚੱਲਦੇ ਪਏ ਨੇ ਇੰਡੀਆ ਦੇ ਵਿੱਚ ਸਾਰਾ ਕੁਝ ਹੋ ਰਿਹਾ ਤੇ ਤੂੰ ਕਹਿ ਰਿਹਾ ਕਿ ਤੇਰੇ ਕੋਲ ਪੁਰਤਗਾਲ ਦੀ ਪੇਪਰ ਨੇ ਤੇ ਤੂੰ ਆ ਜਾ ਤੁਹਾਡੇ ਤੇ ਕਿਹੜਾ ਇੰਡੀਆ ਚ ਕੇਸ ਹੈ ਇਹ ਕਿਹੜੇ ਕਿਹੜੇ ਕੇਸਾਂ ਚ ਮਿਰੋਨ ਨੇ ਨਾਮ ਦਿੱਤਾ ਹੈ ਰਿੰਦੇ ਵਾਲੇ ਉਹਦੇ ਘਰ ਜਿਹੜਾ ਚੱਲਿਆ ਸੀ ਉਹਦੇ ਚ ਮੇਰਾ ਨਾਮ ਦੇ ਦਿੱਤਾ ਉਹਨਾਂ ਨੇ ਰੋਜ਼ਰ ਵਾਲੇ ਚ ਮੇਰਾ ਨਾਮ ਦੇ ਦਿੱਤਾ ਠੀਕ ਹੈ ਕੋਈ ਪਟਾਕਾ ਵੀ ਚੱਲਦਾ ਤੇ ਉਹਦੇ ਵਿੱਚ ਮੇਰਾ ਨਾਮ ਦੇ ਦਿੰਦੇ ਨੇ ਉੱਛਾ ਠੀਕ ਹੈ ਤੇ ਬਾਕੀ ਮੈਂ ਸਿਰਫ ਤੈਨੂੰ ਤੈਨੂੰ ਸਿਰਫ ਫੋਨ ਇਸ ਵਾਸਤੇ ਕੀਤਾ ਕਿ ਮੈਂ ਤੇਰੀ ਵੀਡੀਓ ਵੇਖੀ ਕਿ ਤੂੰ ਕਿਹ ਛਿੱਤਰ ਮਾਰਨੇ ਨੇ ਇੰਡੀਆ ਮੈਂ ਨਹੀਂ ਆ ਸਕਣਾ ਪਾਕਿਸਤਾਨ ਤੂੰ ਨਹੀਂ ਆ ਸਕਦਾ ਇਹ ਜਿਹੜੀ ਮੈਂ ਤੈਨੂੰ ਜਗ੍ਹਾ ਦੱਸ ਦਿੱਤੀਆਂ ਨੇ ਤਿੰਨ ਚਾਰ ਇੱਥੇ ਜਦੋਂ ਤੇਰਾ ਦਿਲ ਕਰੇ ਮੈਨੂੰ ਦੱਸ ਦੀ ਮੇਰਾ ਭਰਾ ਜੀ ਮੈਂ ਵੀ ਵੇਦਨਾ ਕਿ ਕਿੰਨਾ ਕਿਛਿੱਤਰ ਮਾਰ ਲੈਣਾ ਠੀਕ ਹੈ ਯਾਰ ਫਿਰ ਮਾਰਨੇ ਦੀ ਕਿੱਡੀ ਵੱਡੀ ਗੱਲ ਹੈ ਤੁਸੀਂ ਇਕੱਲੇ ਨੂੰ ਇਕੱਲਾ ਆਜੋ ਫਿਰ ਕਿੱਡੀ ਗੱਲ ਹੈ ਇਹ ਦੱਸੋ ਪਹਿਲਾਂ ਮੈਨੂੰ ਤੁਸੀਂ ਛਿੱਤਰ ਤੂੰ ਨਾ ਮੈਂ ਤਾਂ ਤੈਨੂੰ ਕਹਿੰਦਾ ਚੱਲ ਠੀਕ ਹੈ ਭਾਈ ਯਾਰ ਚਲੋ ਠੀਕ ਹੈ ਮਿਲਦੇ ਹਾਂ ਕੋਈ ਗੱਲ ਨਹੀਂ ਕਿੱ ਲੀ ਹੋਣੀ ਹੈ ਤੇ ਹਮ ਸਵੇਰ ਸਿਕਿਉਰਟੀ ਨਾਲ ਲੈ ਲਈ ਉਥੋਂ ਮੈਨੂੰ ਕਿ ਸਿਕਿਉਰਟੀ ਲੈਣੀ ਹੈ ਯਾਰ ਬਈ ਅੱਗੇ ਕਿੰਨੀ ਸਿਕਿਉਰਟੀ ਹੈ ਮੇਰੇ ਕੋਲ ਮਦਿਆਂ ਬਲਜਿੰਦਰ ਪਾਸਟਰ ਦੇ ਬਧੇਰਾ ਮੁੱਦਾ ਚੱਕਿਆ ਅੱਜ ਤੱਕ ਇਹਦੀ ਸਿਕਿਉਰਟੀ ਦੀ ਰਿਪੋਰਟਿੰਗ ਕਰਕੇ ਕਾਲ ਦਿੱਤਾ ਡਿਕ ਕਰਕੇ ਬਹੁਤ ਸਿਕਿਉਰਟੀਆਂ ਲੈਂਦਾ ਪੁੱਤਾਂ ਕਿਉਂ ਮੈਂ ਅੱਗੇ ਕਿੰਨੇ ਸਿਕਿਉਰਟੀ ਲਾਈਨ ਤੋਰੇ ਫਿਰਦਾ ਮੈਂ ਦੱਸੋ ਮੈਨੂੰ ਤੇ ਤੁਹਾਡੀਆਂ ਤੁਹਾਡੀਆਂ ਮੀਡੀਆ ਰਿਆਂ ਦੀਆਂ ਹੱਥਾਂ ਦਾ ਪਤਾ ਹੈ ਨਾ ਕਿ ਚਲੋ ਬਾਈ ਜੀ ਠੀਕ ਹੈ ਤੁਸੀਂ ਆਪਦਾ ਕੰਮ ਕਰੋ ਜੀ ਮੈਂ ਵੀ ਥੋੜਾ ਬਿਜ਼ੀ ਆ ਬੇਲਾ ਨਹੀਂ ਹੈ ਮੈਂ ਠੀਕ ਹੈ ਮੂੰਹ ਚੋਂ ਅਲਫਾਜ਼ ਉਹ ਗੱਡੀ ਜਿਹੜੀ ਕਰਾਂਗੇ ਕੋਈ ਗੱਲ ਨਹੀਂ ਪਰਮਾਤਮਾ ਕਰੂਗਾ ਸਾਡਾ ਇੰਡੀਆ ਦਾ ਪ੍ਰਸ਼ਾਸਨ ਕਰੂਗਾ ਮੈਂ ਕੌਣ ਕਰਨ ਵਾਲਾ ਠੀਕ ਹੈ ਚਲੋ ਤੇ ਫਿਰ ਤੂੰ ਐਵੇਂ ਛਿਤਰਾ ਵਾਲੀ ਦੁਬਾਰਾ ਮੇਰੇ ਵਾਸਤੇ ਗੱਲ ਨਾ ਕਰੀ ਇਸੇ ਚੈਨਲ ਤੇ ਪਾਉਣੀ ਹੈ ਕਦੋਂ ਪਾਉਣੀ ਹੈ ਇਸੇ ਚੈਨਲ ਤੇ ਪਾਵਾਂ ਜਿਹੜੇ ਚੈਨਲ ਤੇ ਭੇਜੀ ਹੈ ਤੁਸੀਂ ਕਿਹੜੀ ਜਿਹੜੀ ਤੁਸੀਂ ਵੀਡੀਓ ਭੇਜੀ ਇਸੇ ਚੈਨਲ ਤੇ ਦੇਖੀ ਤੁਸੀਂ ਵੀਡੀਓ ਉਹ ਮੈਨੂੰ ਕਿਸੇ ਨੇ ਵੀਡੀਓ ਸੈਂਡ ਕੀਤੀ ਹੈ ਨਾਲ ਤੇਰਾ ਨੰਬਰ ਉੱਥੇ ਲਿਖ ਕੇ ਭੇਜਿਆ ਗਿਆ ਬੰਦਾ ਕਹਿ ਰਿਹਾ ਮੈਂ ਛਿੱਤਰ ਮਾਰਨਾ ਤਾਂ ਮੈਂ ਤੈਨੂੰ ਪੁੱਛ ਰਿਹਾ ਕਿਹੜੇ ਮੁਲਕ ਤੇ ਤੂੰ ਛਿੱਤਰ ਮਾਰਨੀ ਠੀਕ ਹੈ ਕੋਈ ਗੱਲ ਨਹੀਂ ਉਹ ਮਾਰ ਲਾਂਗੇ ਜਦੋਂ ਉੱਥੇ ਦਾ ਪ੍ਰਸ਼ਾਸਨ ਕੰਮ ਕਰੂਗਾ ਤੁਹਾਡੀ ਕੰਪਲੀਟ ਨਾ ਮੈਂ ਉਹ ਪ੍ਰਸ਼ਾਸਨ ਦੇ ਦੂਰ ਚੱਲਾਂਗੇ ਅਸੀਂ ਕੌਣ ਛਿੱਤਰ ਮਾਰਨ ਵਾਲੇ ਹਾਂ ਆ ਅਸੀਂ ਬੱਜਾ ਕੇ ਸਿਕਿਉਰਿਟੀ ਲੈ ਠੀਕ ਹੈ ਚਲੋ ਠੀਕ ਹੈ ਬਕਵਾਸ ਨਾ ਕਰੀ ਕਰਾਂਗਾ ਯਾਰ ਮੈਂ ਤਾਂ ਯਾਰ ਤੁਸੀਂ ਕੌਣ ਹੈ ਮੈਂ ਤਾਂ ਸੱਚ ਲਈ ਬੋਲਦਾ ਮੈਂ ਤਾਂ ਕੁੜੀ ਲਈ ਸੱਚ ਲਈ ਬੋਲਿਆ ਸੀਗਾ ਉੱਚ ਕੀ ਹੈ ਤੁਸੀਂ ਉਹਦੀ ਗੱਲ ਕਰਦੇ ਹੋ ਅਮਰਪਾਲ ਮੈਨੂੰ ਤੇ ਤੈਨੂੰ ਤੇਰੇ ਅੰਦਰ ਗੈਰਤ ਕੋਈ ਨਹੀਂ ਕਿ ਤੂੰ ਐਵੇਂ ਉੱਠ ਕੇ ਮੂੰਹ ਚੱਕ ਕੇ ਤੇ ਚੱਲ ਯਾਰ ਛੱਡ ਯਾਰ ਛੱਡੋ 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 ਕੋਈ ਗੱਲ ਨਹੀਂ ਠੀਕ ਹੈ ਮੈਂ ਪਹਿਲੀ ਬਈਆਂ ਥੋੜਾ ਜਾ ਮਾਰਨੇ ਜਾਂ ਨਹੀਂ ਮਾਰਨੇ ਨੇ ਜਦੋਂ ਫਿਰ ਮੈਂ ਮਾਰਨ ਤੇ ਆਇਆ ਤੇ ਇੱਕ ਦਿਨ ਵੀ ਨਹੀਂ ਲੱਗਣਾ ਚੋ ਵੀ ਕਹਿ ਬਾਈ ਸੁਣੋ ਜਦੋਂ ਜਿੱਦੀ ਜਿੰਨੇ ਕਿ ਲਿਖੀ ਹੈ ਨਾ ਉਹ ਉੱਪਰ ਵਾਲਾ ਅਕਾਲ ਪੁਰਖ ਦੀ ਤੁਸੀਂ ਅੱਲਾ ਕਹਿੰਦੇ ਹੋ ਅੱਲਾ ਅਕਾਲ ਪੁਰਖ ਦੀ ਨਾ ਤੁਹਾਨੂੰ ਪਤਾ ਹੀ ਹੈ ਜਿੰਨੀ ਲਿਖੀ ਹੈ ਨਾ ਕੰਮ ਕਰ ਪਹਿਲੇ ਨੰਬਰ ਤੇ ਤੇ ਮੇਰੀ ਤੈਨੂੰ ਘਾਲ ਆ ਗਈ ਹੈ ਤੇ ਸਵੇਰ ਜਾ ਕੇ ਨਾ ਉੱਥੇ ਮੀਡੀਆ ਤੇ ਚੀਕ ਤੇ ਸਿਕਿਉਰਟੀਆਂ ਲੈ